ਮਿੱਤਰੋ, ਮਾੜੇ ਬੰਦੇ ਵਾਸਤੇ ਤਾਂ ਕੋਈ ਸ਼ਿਮਲਾ ਨਹੀਂ ਹੈਗਾ। ਜਿਹੜਾ ਬੰਦਾ ਇੰਨੀਆਂ ਚੜ੍ਹਾਈਆਂ ਨਹੀਂ ਚੜ੍ਹ ਸਕਦਾ, ਉਹਦੇ ਵਾਸਤੇ ਕੋਈ ਸ਼ਿਮਲਾ ਸ਼ਿਮਲਾ ਨਹੀਂ। ਉਹ ਇਹਨੂੰ ਕੀ ਕਹਿੰਦੇ ਇਹਨੂੰ ਹੈ?
ਉਹ ਚਰਚ ਹੈ।
ਅੱਛਾ, ਚਰਚ ਕਹਿੰਦੇ ਆ।
ਇਹ ਰਿਜ ਹੈ, ਰਿਜ।
ਰਿੱਜ, ਹਾਂ, ਰਿੱਜ ਰਿੱਜ। ਆਹ ਤੰਬੂ ਜਿਹਾ ਕੀ ਬਣੇ ਨੇ ਆਹ? ਅੱਛਾ, ਦੁਕਾਨਾਂ, ਓਕੇ। ਆਹਾ ਏ ਭਾਈ ਸ਼ਿਮਲਾ ਅਸਲੀ। ਇੱਥੇ ਵਾਲੇ ਬੰਦੇ ਆਉਂਦੇ ਨੇ। ਬਰਫ਼ ਬੁਰਫ ਵਾਲੀ ਦਾ ਕੋਈ ਗੱਲਬਾਤ ਹੈ ਨਹੀਂ, ਸੰਤ ਐ ਸੀ ਖਾਨੀ ਸਾਲੀ ਬਰਫ਼ ਪੈਂਦੀ ਹੋਊ।
ਨਹੀਂ ਤੇ ਬਰਫ਼ ਪੈਂਦੀ ਹੁੰਦੀ।
ਹੈਂ? ਅੱਜ ਤਰੀਕ ਅੱਜ ਤੀਹ ਹੋ ਗਈ।
ਨਹੀਂ ਤਾਂ
ਭੈਣਾ ਚੜਾਈਆਂ ਚੜ ਚੜ ਮੁੜਕਾ ਆ ਗਿਆ।
ਟਾਵਰ ਆ ਝੰਡੇ ਦਾ ਡੰਡਾ ਕਿੰਨਾ ਮੋਟਾ।
ਹੂੰ ਹਾਂ। ਸਤਿ ਸ੍ਰੀ ਅਕਾਲ ਜੀ। ਇਕੱਤੀ ਦਸੰਬਰ ਦਿਨ, ਅੱਜ ਦਿਨ ਕੀ ਹੈ?
ਯਾਰ, ਦਰਵਾਜ਼ਾ ਨਾ ਦੇਖ ਖੁੱਲਾ ਛੱਡਿਆ ਵਾ ਯਾਰ।
ਉਹ ਅੱਜ ਦਿਨ ਕੀ ਹੈ?
ਮੰਗਲਵਾਰ।
ਮੰਗਲਵਾਰ ਇਕੱਤੀ ਦਸੰਬਰ पहुंचे हुए हैं वादियों में, पहाड़ों में, तो थोड़ा गर्म सेक रहे हैं। ਸਾਰੇ ਪੈਰ ਠਰੇ ਪਏ ਨੇ, ਫਰਸ਼ ਇੰਨਾ ਠੰਡਾ, ਓਏ ਹੋਏ ਹੋਏ। ਆ ਪਰਨਾ ਮੈਂ ਨਹਾਉਣ ਲੱਗਿਆ ਗਿੱਲਾ ਕਰ ਲਿਆ, ਹੁਣ ਮਾੜਾ ਜਿਹਾ ਸੇਕ ਲਵਾ ਕੇ ਤੱਤਾ ਕਰਨ ਲੱਗਿਆ। ਅੱਜ ਜਾਣਾ ਤਾਹਾਂ ਕੁਫਰੀ।
ਬਰਫ਼।
ਕੁਫਰੀ ਤਾਂ ਪੈਂਦੀ ਕੋ ਬਰਫ ਨਾ? ਨਾ। ਨਹੀਂ ਪੈਂਦੀ? ਫੇਰ ਕੀ ਕਰਨ ਜਾਣਾ ਉੱਥੇ ਯਾਰ ਜੇ ਨਹੀਂ ਪੈਂਦੀ? ਚਲ। ਭਰਾ ਨੇ ਆਪਣੇ ਨੇ ਪਰਚੀ ਗਵਾਚਤੀ ਪਾਰਕਿੰਗ ਵਾਲੀ ਗੱਡੀ ਏ। ਦੇਖੋ ਹੁਣ ਕੀ ਬਣਦਾ, ਸਾਲੇ ਜੁਰਮਾਨਾ ਜਰਮੂਨਾ ਨਾ ਠੋਕ ਦੇਣ ਕਿਤੇ। ਬਣਦੀ ਆ ਗੱਲ ਕਿ ਨਹੀਂ, ਦੇਖਦੇ ਆ। ਉਹ ਆ ਵੀ ਬਰਫ਼ ਵਾਲੇ ਏਰੀਏ ਜਾ ਕੇ ਦੇਖ ਲਈ ਬਰਫ਼, ਫੋਟੋ ਖਿੱਚ। ਓਏ ਹੋਏ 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 ਹੋਏ, ਪੂਰਾ ਰਿਸਕੀ ਕੰਮ ਹੋਇਆ ਪਿਆ। ਲਓ ਬਈ ਸੱਜਣੋ, ਪੂਰੀ ਬਰਫ਼ ਹੀ ਬਰਫ਼।
ਬਰਫ਼ ਖਾਓ, ਸਿਹਤ ਬਣਾਓ।
ਇੱਧਰ ਕਿੱਧਰ ਚੱਲਿਆ?
ਲਾਈਵ।
ਉਹ ਥੱਲੇ ਨੇ।
ਓਹ, ਕਿੱਧਰ ਦੀ ਜਾ ਵੜਿਆ?
ਉਹ ਹੈਗੀ ਥੱਲੇ ਨੇ, ਆਪਾਂ ਵੀ ਤਾਂ ਐਂ ਘੁੰਮ ਕੇ ਆਏ ਆ।
ਸਵਿਮਿੰਗ ਪੂਲ। ਓਏ ਹੋਏ, ਤਿਆਰੀਆਂ ਚੱਲ ਰਹੀਆਂ ਨੇ।
ਇੱਧਰ ਚਲੋ ਓਏ।
ਭਈਆ ਸਟਾਰਟ ਕਰੋ।
ਮੇਰੇ ਦਿਲ ਵਿੱਚ ਤੇਰਾ ਘਰ ਹੋਵੇ, ਕਦੇ ਆਇਆ ਕਰ ਕਦੇ ਜਾਇਆ ਕਰ, ਕਦੇ ਸਾਡੀ ਵੀ ਬਹਿ ਕੇ ਸੁਣਿਆ ਕਰ ਹੋ, ਕਦੇ ਸਾਡੀ ਵੀ ਬਹਿ ਕੇ ਸੁਣਿਆ ਕਰ, ਕਦੇ ਆਪਣੀ ਵੀ
ਫੋਟੋ ਖਿੱਚ ਪੁੱਤ। ਆਇਆ ਕਰ ਕਦੇ ਜਾਇਆ ਕਰ। ਸੁਣਾਇਆ।
ਨੂੰ ਬਸ ਰੱਖ ਦੇਣਾ ਲੱਗਣ।
ਇੱਕ ਮਿੰਟ ਯਾਰ, ਜਾਕਟ ਲਾਉਣ ਦੇ, ਗਰਮੀ ਆ ਗਈ ਸਾਲੀ।
ਗਰਮੀ ਆ ਗਈ ਦੇਖ।
ਇੱਕ ਨਾਲ ਨਾਲ ਸੁੱਟੋ।
ਪੈਰ ਅੰਦਰ ਤਾਂ ਹੈ।
ਕਿਵੇਂ ਰਿਹਾ ਫਿਰ ਵਿੱਕੀ? ਕਿਵੇਂ ਰਿਹਾ ਵੀਰੇ?
ਪੂਰਾ ਵਧੀਆ। ਉਹ ਦੇਖੋ ਬੰਦਾ ਕਿੱਥੇ ਚੜਿਆ ਫਿਰਦਾ ਗਧੇ ਤੇ, ਉਹਦੇ ਘੋੜੇ ਤੇ। ਹੈਲੋ,
ਚੱਲੀਏ ਆਪਾਂ ਵੀ।
ਤੇ ਰਸਤਾ ਕਿੱਧਰ ਸੇ ਹੈ? ਉਹ ਭਾਈ ਉਧਰ ਨੂੰ ਰਾਹ ਹੈਗਾ, ਦੇਖ ਬੰਦੇ ਤਾਂ ਰਾਏ ਰਾਏ ਉੱਪਰ ਰਾਏ। ਐ ਵੱਜਦੇ ਨੇ ਡੰਡ ਬੱਲੀਏ। ਪੂਰੇ ਜਾਣਾ ਕਿਹੜੇ ਸਾਹਿਬ? ਹੌਲੀ ਹੌਲੀ ਪੁੱਤ, ਓਏ ਸਾਹਿਬ ਖੜ ਜਾ ਹੌਲੀ। ਤੇ ਆਇਆ, ਡਰਨਾ ਕੋਈ ਗੱਲ ਨਹੀਂ, ਆਇਆ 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 ਆਇਆ। ਉਹ ਐਂ ਆਇਆ, ਕਿਸੀ ਕਰਦਾ ਕਰਦਾ ਆਇਆ, ਕਿਸੀ ਕਰਦਾ ਆਇਆ। ਵਾਹ ਜੀ ਵਾਹ, ਵੈਰੀ ਗੁੱਡ। ਆ ਸਾਰੀ ਬਰਫ਼ ਆ, ਇੱਥੋਂ ਉਤਰਨਾ ਕਿਹੜਾ ਸੌਖਾ, ਚੜਨਾ ਸੌਖਾ।
ਆ ਗਿਰ ਗਿਆ, ਗਿਰ ਗਿਆ।
ਓਏ ਹੋਏ ਓਏ ਹੋਏ ਹੋਏ, ਬੰਦਾ ਸਾਡਾ ਡਿੱਗ ਗਿਆ।